ਮਰੀਦ ਮੁਹੰਮਦ।
ਤੇ ਕਿਹੜੀ ਡੈੱਡ ਬੋਡੀ ਲੱਭੀ ਹੈ ਜ਼ਮੀਨ ਦੇ ਵਿੱਚੋਂ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅਸੀਂ ਇਹ ਕਹਿੰਦੇ ਹਾਂ ਵੀ ਇਹ ਡੈੱਡ ਬਾਡੀ ਉੱਪਰ ਨੱਪੀ ਦੀ ਹੈ, ਇਹ ਸਾਡੇ ਰੀਤੀ ਰਿਵਾਜ ਤੋਂ ਖਿਲਾਫ ਹੈ। ਸਾਡੇ ਮੁਸਲਮਾਨ ਭਾਈਚਾਰੇ, ਗੁੱਜਰ ਭਾਈਚਾਰੇ ਦਾ ਇੱਦਾਂ ਦਾ ਕੋਈ ਰਿਵਾਜ ਨਹੀਂ ਜਿੱਦਾਂ ਇਹ ਡੈੱਡ ਬਾਡੀ ਨੱਪੀ ਦੀ ਹੈ। ਤੇ ਬਾਹਰੋਂ ਕਿਸੇ ਨੇ ਨੱਪ ਦਿੱਤੀ ਦੀ ਆ ਕੇ। ਅਸੀਂ ਮੰਗ ਇਹ ਕਰਨੇ ਆ, ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਮੰਗ ਕਰਨੇ ਆ ਵੀ ਇਹਦੀ ਪੂਰੀ ਤਫਤੀਸ਼ ਕਰਕੇ ਇਹਦੀ ਕਾਰਵਾਈ ਕੀਤੀ ਜਾਵੇ, ਕਿੱਥੋਂ ਦਾ ਹੈ, ਕੀ ਹੋਇਆ, ਕੀ ਨਹੀਂ, ਅਸੀਂ ਇਹ ਮੰਗ ਕਰਦੇ ਹਾਂ।
ਇੱਥੇ ਨਮਾਜ਼ ਅਦਾ ਕਰਦੇ ਸੀ?
ਇਹ ਇੱਥੇ ਜਨਾਜ਼ੇ ਦੀ ਨਮਾਜ਼ ਪੜ੍ਹਨੇ ਆ, ਜਿੱਥੇ ਇਹ ਲਾਸ਼ ਨੱਪੀ ਦੀ ਹੈ, ਜਨਾਜ਼ੇ ਦੀ ਨਮਾਜ਼ ਹੁੰਦੀ ਹੈ। ਤੇ ਕਬਰਸਤਾਨ ਸਾਡਾ ਇੱਧਰ, ਜਿੱਥੇ ਅਸੀਂ ਲਾਸ਼ ਨੱਪਣੇ ਆ, ਉਹ ਇੱਧਰਲੀ ਸਾਈਡ ਹੈ ਵੱਖਰੇ। ਤੇ ਇੱਥੇ ਜਿੱਥੇ ਉਹ ਲਾਸ਼ ਨੱਪੀ ਦੀ ਹੈ, ਬਾਹਰੋਂ ਕੋਈ ਨੱਪ ਗਿਆ ਦਾ, ਉੱਪਰ ਹੀ ਨੱਪ ਗਿਆ ਦਾ, ਨਾ ਉਹਦੇ ਉੱਪਰ ਫੱਟੇ ਪਾਏ ਦੇ, ਨਾ ਉਹਦੇ ਉੱਪਰ ਕੁਛ ਪਾਏ ਦਾ, ਉੱਪਰ ਹੀ ਹੱਥ ਪੈਰ ਨੰਗਾ ਕਰ ਗਿਆ ਦਾ। ਤੇ ਅਸੀਂ ਇਹ ਮੰਗ ਇਹ ਕਰਨੇ ਆ ਵੀ ਇਹਦੀ ਤਫਤੀਸ਼ ਕਰੇ, ਇਹਦੀ ਪੂਰੀ ਕਾਰਵਾਈ ਕਰਕੇ ਇਹਦਾ ਪਤਾ ਲਿਆ ਜਾਵੇ ਕੀ ਕ੍ਰਾਈਮ ਹੋਇਆ, ਕੀ ਹੈ, ਕੀ ਨਹੀਂ।
ਲਾਗੋਂ ਕੁਛ ਲੱਭਿਆ ਵੀ ਹੈ, ਮਿਲਿਆ ਵੀ ਹੈ ਕੁਛ ਲਾਗੋਂ, ਬਰਾਮਦ ਵੀ ਹੋਇਆ ਕੁਛ?
ਬਰਾਮਦ ਤੇ ਨਹੀਂ, ਕਹੀ ਤੇ ਇੱਕ ਮੰਜਾ।
ਕਿਆ ਲੱਗਦਾ ਮੁਸਲਮਾਨ ਧਰਮ ਦੇ ਵਿੱਚ ਇਦਾਂ ਹੁੰਦਾ ਹੋਏਗਾ?
ਨਾ, ਨਾ, ਸਾਡੇ ਧਰਮ ਤੇ ਬਿਲਕੁਲ ਹੀ ਨਹੀਂ ਨਾ। ਨਾਲੇ ਸਾਡੇ ਧਰਮ 'ਚ ਨਾ ਉਹ ਲੱਭਦੇ ਦੂਜੀ ਤਰ੍ਹਾਂ ਹੈ। ਨਾਲੇ ਫੱਟੇ ਪਾਉਂਦੇ ਆ, ਨਾਲੇ ਕੜੀ ਪਾਉਂਦੇ ਆ, ਉੱਪਰ ਮਿੱਟੀ ਪਾਉਂਦੇ ਆ 6-6 ਫੁੱਟ। ਤੇ 6 ਫੁੱਟ ਉੱਤੇ ਡੂੰਘਾ ਖੱਡਾ ਕੱਢਦੇ ਆ। ਤੇ ਨਾਲੇ ਉਹ ਜਗ੍ਹਾ ਜਿਹੜੀ ਉਹ ਹੈ ਜਨਾਜ਼ੇ ਦੀ, ਤੇ ਸਾਡੇ ਮੁਸਲਮਾਨ ਭਾਈਚਾਰਾ ਉਹ ਤੇ ਬਿਲਕੁਲ ਹੀ ਨਹੀਂ, ਉਸ ਉੱਦਾਂ ਦਾ ਰਿਵਾਜ ਕੋਈ ਵੀ ਨਹੀਂ ਹੈਗਾ, ਇੱਕ ਵੀ ਨਹੀਂ ਹੈਗਾ।
ਪੁਲਿਸ ਨੂੰ ਤੁਸੀਂ ਕਿਹਾ ਨਹੀਂ ਕਿ ਮੌਕੇ ਤੋਂ ਲਾਸ਼ ਦੀ ਹਟਾ ਕੇ ਤੇ ਪੋਸਟਮਾਰਟਮ ਕਰਾਇਆ ਜਾਏ?
ਪੁਲਿਸ ਨੂੰ ਤੇ ਅਸੀਂ ਨਹੀਂ ਕਿਹਾ ਵੈਸੇ, ਅਸੀਂ ਪੁਲਿਸ ਚੱਲ ਗਈ ਇੱਥੋਂ ਨਪਾ ਕੇ, ਸਰਪੰਚ ਸਾਹਿਬ ਇੱਥੇ ਹੀ ਮੌਕੇ ਤੇ। ਅਸੀਂ ਤੇ ਸਰਪੰਚ ਨੂੰ ਕਹਿੰਦੇ ਹਾਂ, ਸਰਪੰਚ ਕਰੇਗਾ ਹੁਣ ਇਹਦੀ ਕੋਈ ਕਾਰਵਾਈ।
ਜੀ ਸਰ।
ਅਸੀਂ ਇਹ ਜਿੱਥੇ ਲਾਸ਼ ਨੱਪੀ ਹੈ, ਉਹ ਹੈ ਜਨਾਜ਼ੇ, ਜਿੱਥੇ ਕੋਈ ਬੰਦਾ ਮਰ ਜਾਂਦਾ, ਅਸੀਂ ਉੱਥੇ ਉਹਨੂੰ ਅੱਗੇ ਰੱਖ ਕੇ ਤੇ ਉਹਦੀ ਨਮਾਜ਼ ਪੜ੍ਹਾਈ ਜਾਂਦੀ। ਜਿਸ ਜਗ੍ਹਾ ਤੋਂ ਬੰਦਾ ਨੱਪਿਆ, ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਉਸ ਜਗ੍ਹਾ ਦੀ ਸਫਾਈ ਕਰਾ ਕੇ ਤੇ ਉਹਦੀ ਕਾਰਵਾਈ ਕੀਤੀ ਜਾਵੇ, ਉਹਦੀ ਠੋਸ ਸਖਤ ਕੀਤਾ ਜਾਵੇ। ਬਸ।
ਸਰ, ਕੀ ਮਾਮਲਾ ਜਿਹੜਾ ਤੁਹਾਡੇ ਪਿੰਡ ਦੇ ਡੈੱਡ ਬੋਡੀ ਲੱਭੀ ਹੈ ਖੇਤਾਂ ਵਿੱਚੋਂ?
ਜਨਾਬ, ਇਹ ਮਾਮਲਾ ਇੱਦਾਂ ਵੀ ਕੱਲ੍ਹ ਨਾ ਇੱਥੇ ਈਦ ਦਾ ਤਿਉਹਾਰ ਸੀ ਅਤੇ ਗੁੱਜਰ ਸਮੁਦਾਇ ਵਾਲੇ ਇੱਥੇ ਈਦ ਨਮਾਜ਼ ਅਦਾ ਕਰਨ ਆਏ ਆ ਇੱਥੇ। ਉਹਨਾਂ ਨੇ ਸਾਨੂੰ ਫੋਨ ਕੀਤਾ ਹੈ ਵੀ ਇੱਥੇ ਕੋਈ ਨਾ ਬੋਡੀ ਹੈ ਜਿਹਦੇ ਪੈਰ ਵੀ ਬਾਹਰ ਹੈ ਅਤੇ ਹੱਥ ਵੀ ਇੱਕ ਬਾਹਰ ਹੈ, ਕੋਈ ਦਬਾ ਕੇ ਦਾ। ਅਸੀਂ ਸੋਚਿਆ ਸ਼ਾਇਦ ਕੋਈ ਕ੍ਰਿਸਚਨ ਸਮੁਦਾਇ ਦਾ ਹੋਏਗਾ ਜਿਹੜਾ ਵੀ ਇੱਥੇ ਚੋਰੀ ਆ ਗਏ ਜਾਂ ਰਾਤ ਨੂੰ ਕਈ ਵਾਰੀ ਦੱਬ ਜਾਂਦੇ ਆ, ਕਿਉਂਕਿ ਉਹਨਾਂ ਨੂੰ ਥੋੜ੍ਹੀ ਮਨਾਹੀ ਇੱਥੇ ਦਬਾਉਣ ਦੀ, ਉਹ ਕਰ ਗਏ। ਹੁਣ ਅਸੀਂ ਥੋੜ੍ਹਾ ਇਗਨੋਰ ਕੀਤਾ ਵੀ ਚਲੋ ਉਹੀ ਹੋਣਗੇ, ਕੋਈ ਗੱਲ ਨਹੀਂ। ਜਦੋਂ ਫਿਰ ਮੈਨੂੰ ਇੱਕ ਦੋ ਬੰਦਿਆਂ ਹੋਰ ਫੋਨ ਆਇਆ ਤਾਂ ਮੈਂ ਜਦੋਂ ਆ ਕੇ ਵੇਖਿਆ ਤਾਂ ਉਹ ਵਾਕਈ ਇੱਕ ਬਾਂਹ ਉਹਦੀ ਬਾਹਰ ਸੀ, ਪ੍ਰੋਪਰਲੀ ਇਹਨੂੰ ਮਤਲਬ ਕਿ ਨਹੀਂ ਕੀਤੇ ਦਾ ਉਹਨਾਂ ਨੇ, ਦਬਾਏ ਦਾ ਨਹੀਂ। ਫਿਰ ਅਸੀਂ ਥਾਣੇ ਫੋਨ ਕਰਤਾ। ਥਾਣੇ ਫੋਨ ਦੇ ਕੋਲ 15-20 ਮਿੰਟ, ਅੱਧੇ ਘੰਟੇ ਦੇ ਬਾਅਦ ਫਿਰ ਪੁਲਿਸ ਆ ਗਈ, SHO ਸਾਹਿਬ ਆਪ ਆਏ ਨੇ। ਉਹ ਸ਼ਨਾਖਤ ਸ਼ਨੂਖਤ ਕਰੇ ਕਰਦੇ ਸੀ ਵੀ ਕੀ ਹੋਇਆ ਕੀ ਨਹੀਂ। ਉਹਨਾਂ ਨੇ ਇੱਕ ਜਗ੍ਹਾ ਫੋਨ ਵੀ ਕੀਤਾ, ਫਿਰ ਉਹਨਾਂ ਨੇ DSP ਸਾਹਿਬ ਨੂੰ ਫੋਨ ਲਾਇਆ, DSP ਸਾਹਿਬ ਆਪ ਆਏ, ਉਹਨਾਂ ਨੇ ਵੀ ਦੇਖਿਆ ਆ ਕੇ ਮੌਕਾ। ਅਤੇ ਹੁਣ ਉਹ ਕਹਿੰਦੇ ਵੀ ਸਾਨੂੰ ਕੋਈ ਕੰਪਲੇਨ ਤਾਂ ਨਹੀਂ ਹੈਗੀ ਵੀ ਕੋਈ ਮਰਡਰ ਹੋਏ ਦਾ ਲਾਗੇ ਬੰਨੇ ਜਾਂ ਕੋਈ ਅਪਹਰਨ ਹੋਏ ਦਾ ਜਾਂ ਕੁਛ ਹੋਏ ਦਾ, ਇਹੋ ਜਿਹੀ ਕੋਈ ਰਿਪੋਰਟ ਨਹੀਂ। ਜੇ ਹੋਏਗੀ ਤਾਂ ਅਸੀਂ ਮੈਜਿਸਟਰੇਟ ਦੀ ਪਰਮਿਸ਼ਨ ਲੈ ਕੇ ਪ੍ਰੋਪਰ ਇਹਦੀ ਕਾਰਵਾਈ ਕਰਾਂਗੇ। ਅਤੇ ਹੁਣ ਤਾਂ ਉਹ ਮਤਲਬ ਕਿ ਜਿਹੜੇ ਉਹਦੇ ਪਾਰਟ ਬਾਹਰ ਹੈ, ਉਹ ਅਸੀਂ ਮਿੱਟੀ ਬੰਦੇ ਲਾਏ ਆ ਦੋ ਅਤੇ ਮਿੱਟੀ ਉਹ ਮਿੱਟੀ 'ਚ ਦਬਾਏ ਦੇ ਤਾਂ ਕਿ ਉਹ ਦੁਬਾਰਾ ਕੁੱਤੇ ਕਾਤੇ ਨੂੰ ਪੈ ਜਾਣ ਜਾਂ ਕੋਈ ਕਾਂ ਕੂੰ ਜਾਂ ਕੋਈ ਪੰਛੀ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਉਹ ਪਾਰਟ ਖਰਾਬ ਨਾ ਹੋਏ। ਬਾਕੀ ਹੁਣ ਦੇਖ ਲਓ ਜੋ ਪੁਲਿਸ ਕਾਰਵਾਈ ਕਰੇਗੀ ਉਹੀ ਹੋਏਗੀ।
ਮੌਕੇ 'ਤੇ ਕੋਈ ਸਮਾਨ ਵੀ ਮਿਲਿਆ ਕਹਿੰਦੇ ਇੱਥੋਂ ਬਰਾਮਦ ਹੋਈ ਹੈ?
ਮੌਕੇ ਤੋਂ ਜੀ ਦੇਖੋ ਇੱਕ ਮੰਜਾ ਮਿਲਿਆ ਜਿਹਦੇ 'ਤੇ ਮੇਰੇ ਹਿਸਾਬ ਨਾਲ ਉਹਨੂੰ ਚੁੱਕ ਕੇ ਲੈ ਕੇ ਅਤੇ ਨਾਲ ਇੱਕ ਪੁੱਟਣ ਵਾਲਾ ਉਹ ਕਹੀ ਹੁੰਦੀ ਜਿਹਨੂੰ ਕਹਿੰਦੇ ਅਸੀਂ ਉਹ ਹੈ, ਅਤੇ ਉਹ ਉਹਨਾਂ ਦੀ ਹੁੰਦੀ ਹੈ ਮੇਰੇ ਹਿਸਾਬ ਨਾਲ। ਉਹ ਉੱਥੇ ਪੁੱਟ ਪੱਟ ਕੇ ਅਤੇ ਦੱਬ ਕੇ ਅਤੇ ਕਹੀ ਸੁੱਟ ਕੇ ਚੱਲ ਗਏ ਦੇ ਨੇ। ਹੁਣ ਪਤਾ ਨਹੀਂ ਕੀ ਕਰਦੇ ਕੀ ਨਹੀਂ।
ਦੇਖਣ ਨੂੰ ਮਿਲਦਾ ਕਿ ਜਦੋਂ ਵੀ ਕੋਈ ਇੱਦਾਂ ਕ੍ਰਿਸਚਨ ਧਰਮ ਜਾਂ ਕਿਸੇ ਮੁਸਲਮਾਨ ਧਰਮ ਦਾ ਬੰਦਾ ਦੱਬਿਆ ਜਾਂਦਾ ਤਾਂ ਸਮਾਨ ਵਾਪਸ ਲਿਆ ਜਾਂਦਾ। ਲੱਗਦਾ ਕੋਈ ਇੱਥੇ ਇੱਦਾਂ ਕੀਤਾ ਗਿਆ?
ਨਹੀਂ, ਉਹ ਤਾਂ ਸਮਾਨ ਆਪਣਾ ਵਾਪਸ ਲੈਂਦੇ ਸੀ, ਸਹੀ ਗੱਲ। ਜੇ ਤਾਂ ਕੋਈ ਮੁਹੰਮਦਨ ਹੁੰਦੇ ਉਹਨਾਂ ਨੇ ਤਾਂ ਪ੍ਰੋਪਰਲੀ ਕਰਨਾ ਸੀ ਇੱਥੇ, ਕਿਉਂਕਿ ਉਹ ਦਿਨੇ ਹੀ ਕਰਦੇ, ਕੋਈ ਰਾਤ ਨੂੰ ਆ ਕੇ ਦੱਬ ਗਿਆ ਦਾ। ਦਿਨੇ ਕਿਉਂਕਿ ਕਿਸੇ ਨੇ ਦੇਖਿਆ, ਦਿਨੇ ਇੱਥੇ ਆਵਾਜਾਈ ਲੱਗੀ ਰਹਿੰਦੀ ਹੈ, ਮੁੰਡੇ ਖੇਡਦੇ ਰਹਿੰਦੇ ਆ, ਸੜਕ ਜਾਂਦੀ ਹੈ ਬਾਹਰ ਨੂੰ ਫਿਰੋਜ਼ਪੁਰ ਨੂੰ, ਉੱਥੇ ਸ਼ਾਰਟਕਟ ਸਾਡੇ ਪਿੰਡ ਦਾ ਕਾਫੀ ਜਾਣੀ ਵਹੀਕਲ ਇੱਧਰੋਂ ਨਿਕਲਦੇ ਆ। ਉਹਨਾਂ ਨੇ ਕਿਸੇ ਨੇ ਨਹੀਂ ਵੇਖਿਆ, ਇਹ ਕੋਈ ਰਾਤ ਨੂੰ ਕੋਈ 4-5 ਦਿਨ ਪਹਿਲੇ ਜਾਂ 6 ਦਿਨ ਪਹਿਲੇ ਰਾਤ ਨੂੰ ਕੋਈ ਕੰਮ ਕਰ ਗਿਆ ਹੈ।
ਕੀ ਲੱਗਦਾ ਕੋਈ ਹਾਦਸਾ ਹੋਇਆ ਉਹਦੇ ਬਾਅਦ 'ਚੋਂ ਇਹ ਕੰਮ ਕੀਤਾ ਗਿਆ?
ਦੇਖੋ ਜੀ, ਹੁਣ ਤਾਂ ਅਸੀਂ ਇੱਦਾਂ ਪੂਰੀ ਸੈਟਿਸਫਾਈਡ ਤਾਂ ਅਸੀਂ ਕਹਿ ਨਹੀਂ ਸਕਦੇ ਵੀ ਇਹ ਕੋਈ ਹਾਦਸਾ ਜਾਂ ਕੀ ਹੈ। ਕੁਛ ਵੀ ਹੋ ਸਕਦਾ, ਹਾਦਸਾ ਵੀ ਹੋ ਸਕਦਾ, ਕੁਛ ਵੀ ਤੁਸੀਂ ਮੰਨ ਲਓ। ਹੁਣ ਅਸੀਂ ਕੀ ਕਹਿ ਸਕਦੇ ਹਾਂ, ਇਹ ਤਾਂ ਹੁਣ ਪੁਲਿਸ ਕਾਰਵਾਈ 'ਚ ਪਤਾ ਲੱਗੇਗਾ ਕਿ ਪੁਲਿਸ ਕੀ ਕਾਰਵਾਈ ਕਰਦੀ ਹੈ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਤੁਸੀਂ?
ਦੇਖੋ ਜੀ, ਪ੍ਰਸ਼ਾਸਨ ਤੋਂ ਇਹ ਮੰਗ ਕਰਨੇ ਵੀ ਜੇ ਤਾਂ ਕਿਸੇ ਨੇ ਕੋਈ ਕ੍ਰਾਈਮ ਕੀਤਾ ਤਾਂ ਉਹਨੂੰ ਪਤਾ ਲੱਗਣਾ ਚਾਹੀਦਾ ਜਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪੁਲਿਸ ਪ੍ਰੋਪਰ ਕਾਰਵਾਈ ਕਰੇ ਆਪਣੀ ਵੀ ਕੀ ਹੋਇਆ ਜਾਂ ਕਿਸੇ ਨੇ ਦਬਾਈ ਦੀ ਹੈ ਜਾਂ ਕੀ ਕਰਨਾ, ਕਿਉਂਕਿ ਪੁਲਿਸ ਤਾਂ ਸਭ ਕੁਛ ਕਰ ਸਕਦੀ ਹੈ। ਅਤੇ ਜੇ ਕੋਈ ਕਿਸੇ ਨੇ ਕੋਈ ਕ੍ਰਾਈਮ ਕੀਤਾ ਜਾਂ ਕਿਸੇ ਨੂੰ ਮਾਰ ਕੇ ਜਾਂ ਕਿਸੇ ਤਰ੍ਹਾਂ 'ਤੇ ਦਬਾਇਆ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਤਾਂ ਕਿ ਇਹ ਦੁਬਾਰਾ ਇੱਦਾਂ ਦਾ ਕੋਈ ਇਹਦਾ ਕਾਂਡ ਇੱਧਰ ਨਾ ਹੋਵੇ।
ਕਾਂਡ ਹੋਇਆ ਇੱਥੇ ਇੱਦਾਂ?
ਨਹੀਂ, ਪਹਿਲਾਂ ਤਾਂ ਅੱਜ ਤੱਕ ਜੀ ਇਹ ਸਾਡੀ ਨਜ਼ਰ, ਸਾਡੀ ਉਮਰ ਹੋ ਗਈ ਹੈ, ਸਾਨੂੰ ਤਾਂ ਕੋਈ ਕਾਂਡ ਇੱਦਾਂ ਲੱਭਿਆ ਇੱਥੇ ਪਹਿਲੇ ਕੋਈ ਵੀ, ਪਹਿਲਾਂ ਹੀ ਹੋਇਆ। ਇਸ ਤੋਂ ਪਹਿਲੇ ਕਦੀ ਨਹੀਂ ਇੱਦਾਂ ਨਹੀਂ ਹੋਇਆ ਵੀ ਕੋਈ ਇੱਧਰ ਲਾਸ਼ ਇੱਦਾਂ ਸੁੱਟ ਕੇ ਦਾ ਹੋਏ ਜਾਂ ਇੱਦਾਂ ਦਬ ਕੇ ਦਾ ਹੋਏ। ਜਿਹੜੇ ਵੀ ਦਬਦੇ ਆ ਪ੍ਰੋਪਰਲੀ ਦਬਦੇ ਆ, ਔਰ ਦਿਨ ਨੂੰ ਦਬਦੇ ਆ ਸਾਰੇ। ਜੇ ਰਾਤ ਨੂੰ ਵੀ ਕੋਈ ਆਏ ਤਾਂ ਉਹ ਲਾਈਟਾਂ ਲੂਟਾਂ ਲਾ ਕੇ ਆਉਂਦੇ ਆ। ਕਾਫੀ ਜ਼ਿਆਦਾ ਇੱਥੇ ਇਕੱਠ ਹੋ ਜਾਂਦਾ ਹੁੰਦਾ ਆਪਣਾ ਦਾ।
ਮਤਲਬ ਕਿ ਤੁਹਾਡੇ ਧਿਆਨ 'ਚ ਮਸਲਾ ਹੁੰਦਾ ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ?
ਹਾਂਜੀ, ਲਗਭਗ ਮੇਰੇ ਧਿਆਨ 'ਚ ਹੁੰਦਾ ਵੀ ਅੱਜ ਉਹ ਗੁੱਜਰ ਪੂਰਾ ਹੋ ਗਿਆ ਜਾਂ ਕੁਛ ਹੋ ਗਿਆ, ਉਹ ਸਾਡੇ ਧਿਆਨ 'ਚ ਹੀ ਹੁੰਦਾ ਸਭ ਕੁਛ।
ਇਹ ਬਗੈਰ ਧਿਆਨ ਤੋਂ ਕੰਮ ਹੋਇਆ?
ਹਾਂਜੀ, ਇਹ ਸਾਨੂੰ ਪਤਾ ਨਹੀਂ ਲੱਗਿਆ, ਸਾਨੂੰ ਬਾਅਦ 'ਚੋਂ ਪਤਾ ਲੱਗਿਆ ਕੀ ਹੋਇਆ ਕੀ ਨਹੀਂ।
ਮਾਮਲਾ ਹੈ ਕਿ
ਡੈਡ ਬੋਡੀ ਮਿਲੀ ਹੈ ਕਿੱਥੋਂ?
ਇਹ ਡੈੱਡ ਬੋਡੀ ਨਹੀਂ, ਇਹ ਸ਼ਮਸ਼ਾਨ ਘਾਟ ਹੈ ਜੀ। ਸ਼ਮਸ਼ਾਨ ਘਾਟ ਦੇ ਵਿੱਚ ਇੱਥੇ ਬੱਚੇ ਵੀ ਇੱਥੇ ਸਾਈਡ ਤੇ ਖੇਡਦੇ ਨੇ। ਕੋਈ 15-20 ਦਿਨ ਪਹਿਲਾਂ ਕੋਈ ਕਿਸੇ ਨੇ ਬੋਡੀ ਨੱਪੀ ਆ, ਉਹਦਾ ਕੋਈ ਕੁੱਤਿਆਂ ਵੱਲੋਂ ਜਿਵੇਂ ਉਹਦਾ ਪੈਰ ਥੋੜ੍ਹਾ ਜਿਹਾ ਬਾਹਰ ਆਇਆ ਤੇ ਹੱਥ ਇੱਕ ਬਾਹਰ ਆਇਆ। ਜਿਹੜਾ ਅਸੀਂ ਮੌਕੇ 'ਤੇ ਸਾਰੇ ਮੋਹਤਬਰ ਇਕੱਠੇ ਕੀਤੇ ਆ ਤੇ ਇਹ ਜਿਹੜਾ ਸ਼ਮਸ਼ਾਨ ਘਾਟ ਆ, ਕਬਰਿਸਤਾਨ, ਇੱਥੇ ਘੱਟੋ ਘੱਟ ਪੰਜ ਸੱਤ ਪਿੰਡਾਂ ਦੇ ਲਾਗੇ ਗੁੱਜਰ ਭਾਈਚਾਰਾ ਤੇ ਕ੍ਰਿਸਚਨ ਭਾਈਚਾਰਾ ਦੋਵੇਂ ਇੱਥੇ ਆਣ ਕੇ ਆਪਣੀਆਂ ਬੋਡੀਆਂ ਦੱਬਦੇ ਨੇ। ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ 20 ਕੁ ਦਿਨ ਪਹਿਲਾਂ ਕਿਹਨਾਂ ਦੀ ਕਿਸੇ ਡੈਥ ਹੋਈ ਹੈ, ਉਹ ਕਰਕੇ ਵੈਰੀਫਾਈ ਤੇ ਉਹਨਾਂ ਨੂੰ ਬੁਲਾ ਲਾਂਗੇ। ਫਿਲਹਾਲ ਅਸੀਂ ਉੱਤੇ ਮਿੱਟੀ ਸਾਰੇ ਮੋਹਤਬਰਾਂ ਦੀ ਹਾਜ਼ਰੀ ਵਿੱਚ ਤੇ ਮਿੱਟੀ ਉੱਤੇ ਪਾਤੀ ਆ ਵੀ ਕੋਈ ਹੋਰ ਵੀ ਜਾਨਵਰ ਇਹਨੂੰ ਬੋਡੀ ਨੂੰ ਖਰਾਬ ਨਾ ਕਰੇ। ਬਾਕੀ ਇਹਦੀ ਆਈ ਪੁਸ਼ਟੀ ਕਰ ਲਾਂਗੇ ਵੀ ਇਹ ਇਹਦੀ ਬੋਡੀ ਉਹਦੀ ਅਸੀਂ ਸਾਰੇ ਲੱਗ ਚੱਕੇ ਪਿੰਡਾਂ ਦੀ ਪੁੱਛ ਕਰਦੇ ਹਾਂ।
ਸਰ, ਸਰਪੰਚ ਸਾਹਿਬ ਨੇ ਕਿਹਾ ਪਹਿਲੀ ਵਾਰੀ ਇਹ ਹਾਦਸਾ ਹੋਇਆ, ਕਦੀ ਇੱਦਾਂ ਕੋਈ ਵੀ ਨਹੀਂ ਹੋਇਆ। ਕੋਈ ਵੀ ਹਾਦਸਾ ਹੁੰਦਾ, ਮੌਤ ਹੁੰਦੀ ਹੈ ਕਿਸੇ ਦੀ ਵੀ ਪਿੰਡ 'ਤੇ, ਸਾਡੇ ਧਿਆਨ 'ਚ ਹੁੰਦਾ ਹੈ। ਇਹ ਰਾਤ ਦੇ ਅੰਧੇਰੇ ਵਿੱਚ ਹੋਇਆ, ਕਾਫੀ ਇੱਥੇ ਕਹੀ ਵੀ ਮਿਲੀ ਹੈ, ਬੈੱਡ ਵੀ ਮਿਲਿਆ, ਕੀ ਲੱਗਦਾ?
ਨਹੀਂ, ਇਹ ਕਬਰਿਸਤਾਨ ਜੀ ਇਕੱਲਾ ਇਹ ਪਿੰਡ ਨਹੀਂ ਵਰਤਦਾ, ਘੱਟੋ ਘੱਟ ਪੰਜ ਸੱਤ ਪਿੰਡ ਲਾਗੇ ਗੁੱਜਰ ਭਾਈਚਾਰਾ, ਕ੍ਰਿਸਚਨ ਵਰਤਦੇ ਨੇ ਤੇ ਇਹਦਾ ਰਸਤਾ ਪਿੰਡ ਤੋਂ ਬਾਹਰੋਂ ਆਉਂਦਾ ਹੈ ਇੱਕ ਪਿੱਛੋਂ, ਤੇ ਜ਼ਰੂਰੀ ਨਹੀਂ ਇਸ ਪਿੰਡ ਦੇ ਹੋਣ, ਹੋਰ ਕਿਸੇ ਪਿੰਡ ਦੇ ਵੀ ਹੋ ਸਕਦਾ। ਅਸੀਂ ਕਰ ਰਹੇ ਹਾਂ ਵੈਰੀਫਾਈ ਇਹਦੇ ਬਾਰੇ।